ਤੇ ਮੈਂ ਭਾਰਤ ਦੇ ਬ੍ਰਾਹਮਣਾਂ ਕੋਲ ਪੁੱਛਦਾ ਹੁੰਦਾ, ਬਾਹਰ ਵੀ ਕਦੀ ਕੋਈ ਹਿੰਦੂ ਜਗਤ ਦਾ ਆਲਮ ਮਿਲ ਜਾਏ, ਜ਼ਰੂਰ ਪੁੱਛੀਦਾ ਹੈ ਵੀ ਤੁਸੀਂ ਕਹਿੰਦੇ ਹੋ ਯੁਧਿਸ਼ਠਰ ਹੈ ਧਰਮ ਪੁੱਤਰ, ਤੇ ਤੁਹਾਡਾ ਧਰਮ ਪੁੱਤਰ ਤੇ ਜੂਆ ਪਿਆ ਖੇਡਦਾ ਹੈ। ਪਤਾ ਕੀ ਜਵਾਬ ਦਿੰਦਾ? ਉਹ ਤੇ ਜੀ ਦੁਰਯੋਧਨ ਨੇ ਮਜਬੂਰ ਕੀਤਾ ਤਾਂ ਜੂਆ ਖੇਡਿਆ, ਉਂਜ ਥੋੜ੍ਹੀ ਖੇਡਿਆ। ਤੇ ਮੈਂ ਕਿਹਾ ਇਸ ਤਰ੍ਹਾਂ ਤੇ ਕੋਈ ਵੀ ਕਹਿ ਸਕਦਾ ਹੈ, ਮੈਂ ਪੀਣੀ ਥੋੜ੍ਹੀ ਸੀ, ਅਗਲੇ ਨੇ ਮਜਬੂਰ ਕੀਤਾ ਤਾਂ ਪੀ ਲਈ, ਮੈਂ ਕਤਲ ਥੋੜ੍ਹੀ ਕਰਨਾ ਸੀ, ਅਗਲੇ ਨੇ ਮਜਬੂਰ ਕੀਤਾ ਤਾਂ ਕਤਲ ਕਰ ਛੱਡਿਆ। ਨਹੀਂ, ਇਹ ਤੇ ਹੁਜਤਾਂ ਨੇ, ਇਹ ਤੇ ਗੱਲਾਂ ਨੇ। ਜਿਹਨੇ ਨਹੀਂ ਜੂਆ ਖੇਡਣਾ, ਦੁਨੀਆ ਦੀ ਕੋਈ ਤਾਕਤ ਉਸ ਨੂੰ ਜੁਆਰੀ ਨਹੀਂ ਬਣਾ ਸਕਦੀ। ਜਿਸ ਨੇ ਨਹੀਂ ਸ਼ਰਾਬ ਪੀਣੀ, ਖਿਮਾ ਕਰਨੀ, ਦੁਨੀਆ ਦੀ ਕੋਈ ਤਾਕਤ ਉਸ ਨੂੰ ਸ਼ਰਾਬੀ ਨਹੀਂ ਬਣਾ ਸਕਦੀ। ਖੁਦ ਅੰਦਰ ਜੂਏ ਖੇਡਣ ਦੀ ਜ਼ਰੂਰ ਭਾਵਨਾ ਹੋਵੇਗੀ। ਜਦ ਇਤਨੀ ਗੱਲ ਮੈਂ ਕਹਿਣਾ ਤੇ ਕੌੜੀ ਬਹੁਤ ਲੱਗਦੀ ਉਹਨਾਂ ਨੂੰ। ਕਹਿੰਦੇ ਨੇ, ਸਿੱਖ ਪ੍ਰਚਾਰਕ ਤੇ ਇਸ ਤਰ੍ਹਾਂ ਬੋਲਦੇ ਨੇ। ਮੈਂ ਕਹਿੰਦਾ, ਨਹੀਂ, ਤੂੰ ਜਵਾਬ ਦੇ, ਅਸੀਂ ਵਾਪਸ ਲੈ ਲੈਂਦੇ ਆਪਣੇ ਸ਼ਬਦ, ਬਚਨ ਵਾਪਸ ਲੈ ਲੈਂਦੇ। ਤੂੰ ਇਸ ਦਾ ਜਵਾਬ ਦੇ ਕਿ ਸੰਤ ਜੂਆ ਖੇਡਦਾ, ਧਰਮ ਪੁੱਤਰ ਜੂਆ ਖੇਡਦਾ? ਤੇ ਜੇ ਧਰਮ ਪੁੱਤਰ ਜੂਆ ਖੇਡਦਾ ਹੋਏ ਤਾਂ ਅਧਰਮੀ ਕੀ ਕਰਦੇ ਹੋਣਗੇ?